ਲੋ ਜੀ, ਰਾਮਪੁਰੇ ਦਾ ਤੁਹਾਨੂੰ ਹੈੱਡ ਆਫਿਸ ਦਿਖਾ ਰਿਹਾ, ਵੱਡਾ ਹੈੱਡ, ਜਿੱਥੇ ਹਰ ਤਰ੍ਹਾਂ ਦੀ ਚੀਜ਼ ਹੈ ਜਿਹੜੀ ਮਿਲ ਜਾਂਦੀ ਹੈ। ਬਹੁਤ ਆਸਾਨੀ ਦੇ ਨਾਲ ਉਹ ਚੀਜ਼ ਇੱਥੇ ਮਿਲ ਜਾਂਦੀ ਹੈ। ਇੱਕ ਤਰ੍ਹਾਂ ਦੀ ਰਾਮਪੁਰਾ ਦੀ ਇਹ ਮੇਨ ਹੱਬ ਹੈ। ਦਿਖਾਵਾਂਗੇ ਇੱਥੇ ਕੀ ਕੁਝ ਮਿਲਦਾ ਸ਼ਾਮ ਨੂੰ ਤੇ ਪੁਲਿਸ ਪ੍ਰਸ਼ਾਸਨ ਕਿੰਨਾ ਕੁ ਸਾਥ ਦੇ ਰਿਹਾ ਜਾਂ ਪੁਲਿਸ ਪ੍ਰਸ਼ਾਸਨ ਕਿੰਨੀ ਕੁ ਡਿਊਟੀ ਨਿਭਾ ਰਿਹਾ, ਹਲਕਾ ਵਿਧਾਇਕ ਇਸ ਪ੍ਰਤੀ ਕਿੰਨੀ ਕੁ ਡਿਊਟੀ ਨਿਭਾ ਰਿਹਾ, ਉਹ ਗੱਲਾਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਾਂਗੇ। ਚੈਨਲ ਦੇ ਨਾਲ ਜੁੜੇ ਰਹੀਓ। ਲੋ ਜੀ, ਇੱਥੋਂ ਸਟਾਰਟ ਹੋ ਜਾਂਦਾ ਹੈ ਗਾਂਧੀ ਨਗਰ। ਇੱਧਰ ਅੰਦਰਲੇ ਫਾਟਕਾਂ ਨੂੰ ਜਾਂਦੀ ਹੈ, ਰਾਹ ਜਾਂਦਾ, ਤੇ ਆਹ ਰਾਹ ਸਾਰਾ ਗਾਂਧੀ ਨਗਰ ਹੈ ਬਾਰਾਂ ਨੰਬਰ ਗਲੀ ਤੱਕ। ਚਾਰ ਨੰਬਰ ਗਲੀ ਤੋਂ ਆ ਬਸ ਆ ਏਰੀਆ ਤੁਸੀਂ ਮੰਨ ਲਓ ਇੱਥੋਂ ਸਟਾਰਟ ਆ ਸਾਰਾ ਕੁਝ, ਕਿ ਹਰ ਇੱਕ ਚੀਜ਼ ਬੜੀ ਆਸਾਨੀ ਦੇ ਨਾਲ ਇੱਥੋਂ ਮਿਲ ਜਾਂਦੀ ਹੈ। ਕੁਝ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਤੁਹਾਨੂੰ ਚਾਹੀਦੀ ਹੈ। ਸਰਕਾਰ ਕਹਿੰਦੀ ਹੈ ਨਸ਼ਾ ਖਤਮ ਹੋ ਗਿਆ, ਨਸ਼ੇ ਦਾ ਅਸੀਂ ਲੱਕ ਤੋੜ ਦਿੱਤਾ, ਤਾਂ ਤੁਹਾਨੂੰ ਦਿਖਾ ਰਿਹਾ ਨਸ਼ਾ ਇੱਥੇ। ਸ਼ਾਮ ਨੂੰ ਛੇ ਵਜੇ ਤੋਂ ਬਾਅਦ ਦਾ ਮਾਹੌਲ ਦੇਖ ਲਿਓ। ਦੁਪਹਿਰ ਦਾ ਸਮਾਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਤੇ ਸ਼ਾਮ ਨੂੰ ਛੇ ਸੱਤ ਵਜੇ ਤੋਂ ਬਾਅਦ ਦੇਖ ਲਿਓ, ਦਸ ਵਜੇ ਤੱਕ ਇੱਥੇ ਰੌਣਕਾਂ ਲੱਗੀਆਂ ਰਹਿੰਦੀਆਂ। ਇੱਥੋਂ ਸਾਰਾ ਮਹੱਲਾ ਸਟਾਰਟ ਹੋ ਜਾਂਦਾ। ਹਰ ਇੱਕ ਚੀਜ਼ ਜੋ ਸਰਕਾਰ ਕਹਿੰਦੀ ਅਸੀਂ ਚਿੱਟਾ ਖਤਮ ਕਰਤਾ, ਚਿੱਟਾ ਇੱਥੇ ਸ਼ਰੇਆਮ ਵਿਕਦਾ। ਹਰ ਇੱਕ ਕੰਮ ਪੁਲਿਸ ਪ੍ਰਸ਼ਾਸਨ ਨੂੰ ਦੇ ਕਹਿੰਦੇ ਆ ਕਿ ਤੁਸੀਂ ਸ਼ਾਮ ਨੂੰ ਇੱਥੇ ਗੇੜਾ ਜ਼ਰੂਰ ਲਾ ਕੇ ਜਾਇਆ ਕਰੋ। ਵੈਸੇ ਦੇਖਦੇ ਆ ਕਿ ਪੁਲਿਸ ਪ੍ਰਸ਼ਾਸਨ ਗੱਡੀ ਤੇ ਗੇੜਾ ਵੀ ਮਾਰ ਕੇ ਜਾਂਦੇ ਨੇ, ਗੇੜਾ ਕੱਢ ਕੇ ਵੀ ਜਾਂਦੇ ਨੇ। ਚਾਰ ਚਾਰ ਗੱਡੀਆਂ ਆ ਜਾਂਦੀਆਂ ਨੇ, ਉੱਪਰੋਂ ਟੀਮਾਂ ਆਉਂਦੀਆਂ ਨੇ, ਆ ਕੇ ਗੇੜਾ ਮਾਰ ਕੇ ਇੱਥੋਂ ਲੰਘ ਜਾਂਦੇ ਨੇ, ਬੰਦੇ ਲੈ ਜਾਂਦੇ ਨੇ ਤੇ ਪਰਚਾ ਉਹਨਾਂ ਦੇ ਮਤਲਬ ਥੋੜਾ ਮੋਟਾ ਸਮਾਨ ਹੀ ਇੱਕ ਦੋ ਗ੍ਰਾਮ ਹੀ ਪੈਂਦਾ ਤੇ ਉਹ ਜ਼ਮਾਨਤ ਤੇ ਉਹ ਸਾਰੇ ਬਾਹਰ ਆ ਜਾਂਦੇ ਨੇ। ਤੁਹਾਨੂੰ ਦਿਖਾ ਰਹੇ ਆ ਰਾਮਪੁਰਾ ਫੂਲ ਦਾ ਹਾਲ। ਜੇ ਬੰਦੇ ਕੁਝ ਸਾਥ ਦੇਣਾ ਚਾਹੁੰਦੇ ਨੇ ਕਿ ਅਸੀਂ ਚਿੱਟਾ ਖਤਮ ਕਰਨਾ ਚਾਹੁੰਦੇ ਆ, ਅਸੀਂ ਪੁਲਿਸ ਨੂੰ ਸਾਰੀ ਜਾਣਕਾਰੀ ਦੱਸਾਂਗੇ ਕਿ ਇੱਥੇ ਆਹ ਸਮਾਨ ਵਿਕਦਾ, ਇੱਥੇ ਦੇਹ ਵਪਾਰ ਦਾ ਕੰਮ ਚੱਲਦਾ, ਇੱਥੇ ਸੱਟਾ ਚੱਲਦਾ। ਜੋ ਕਹਿੰਦੇ ਅਸੀਂ ਨਾਮ ਦੱਸੀਏ ਵੀ ਤਾਂ ਸਾਨੂੰ ਡਰ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਦੇ ਵਿੱਚ ਇਦਾਂ ਦੇ ਬੰਦੇ ਹੈਗੇ ਨੇ ਜਿਹੜੇ ਪੈਸੇ ਲੈ ਕੇ ਨਾਮ ਡਿਸਕਲੋਜ਼ ਕਰ ਦਿੰਦੇ ਨੇ ਬੰਦੇ ਦਾ। ਹੁਣ ਉਹ ਡਰਦੇ ਮਾਰੇ ਅਗਲੇ ਕੀ ਪੁਲਿਸ, ਇੱਕ- ਇੱਕ ਤਾਂ ਸਹਾਰਾ ਹੁੰਦਾ ਨਾ ਪੁਲਿਸ ਤੇ ਵਿਸ਼ਵਾਸ ਹੁੰਦਾ ਕਿ ਪੁਲਿਸ ਪ੍ਰਸ਼ਾਸਨ ਕਿਸੇ ਨੂੰ ਦੱਸੂਗੀ। ਇੱਕ ਪਾਸੇ ਤਾਂ ਭਗਵੰਤ ਮਾਨ ਕਹਿੰਦਾ ਕਿ ਤੁਸੀਂ ਨਸ਼ਾ ਕੋਈ ਵੀ ਵੇਚਦਾ, ਕਿਤੇ ਵੀ ਵਿਕਦਾ, ਸਾਨੂੰ ਸਾਡੇ ਨੰਬਰ ਤੇ WhatsApp ਤੇ ਜਾਣਕਾਰੀ ਦਿਓ। ਹੁਣ ਜੇ ਦੂਜੇ ਪਾਸੇ ਬੰਦਾ ਜਾਣਕਾਰੀ ਦੇ ਵੀ ਦੇਵੇ ਤਾਂ ਉਹਦਾ ਨਾਮ ਡਿਸਕਲੋਜ਼ ਹੋ ਜਾਂਦਾ ਹੈ। ਸਾਰੇ ਪੁਲਿਸ ਵਾਲੇ ਨਹੀਂ ਕਹਿੰਦੇ ਅਸੀਂ ਮਾੜੇ ਆ, ਬਹੁਤੇ ਪੁਲਿਸ ਵਾਲੇ ਚੰਗੇ ਵੀ ਜਿਹੜੇ ਆਪਦਾ ਕੰਮ ਆ, ਜਿਹੜਾ ਆਪਦੀ ਡਿਊਟੀ ਆ, ਤਨਦੇਹੀ ਨਾਲ ਜਿਹੜੇ ਨਿਭਾ ਰਹੇ ਨੇ। ਤੇ ਵਿੱਚ ਪੁਲਿਸ ਪ੍ਰਸ਼ਾਸਨ ਇਦਾਂ ਦੇ ਨੇ ਜਿਹੜੇ ਜਿਨ੍ਹਾਂ ਦੀ ਗਿੱਠਮਿੱਠ ਆ ਵਧੀਆ, ਵੱਡੇ ਜਿਹੜੇ ਸੌਦਾਗਰ ਨੇ, ਜਿਹੜੇ ਚਿੱਟਾ ਵੇਚਦੇ ਨੇ, ਤੇ ਉਹ ਸਾਰਾ ਉਹਨਾਂ ਨਾਲ ਗਿਟਮਿਟ ਵੀ ਉਹਨਾਂ ਨਾਲ ਹੈਗੀ ਆ, ਜਿਹੜੇ ਨਾਮ ਡਿਸਕਲੋਜ਼ ਕਰ ਦਿੰਦੇ ਨੇ। ਹੁਣ ਬਹੁਤੇ ਬੰਦੇ ਸਾਥ ਦੇਣ ਲਈ ਤਿਆਰ ਨੇ ਭਗਵੰਤ ਮਾਨ ਦਾ, ਪਰ ਉਹਨਾਂ ਦਾ ਕੀ ਕੀਤਾ ਜਾਵੇ ਜਿਹੜੇ ਬੰਦੇ ਕਹਿੰਦੇ ਨੇ ਕਿ ਸਾਡਾ ਨਾਮ ਡਿਸਕਲੋਜ਼ ਹੋ ਜਾਂਦਾ, ਸਾਨੂੰ ਡਰ ਲੱਗਦਾ ਤੇ ਸਾਨੂੰ ਮਾਰ ਦੇਣਗੇ, ਧਮਕੀਆਂ ਆ ਜਾਂਦੀਆਂ ਨੇ। ਜੇਕਰ ਕੋਈ ਬੰਦਾ ਉੱਠਦਾ ਕਿ ਅਸੀਂ ਚਿੱਟਾ ਬੰਦ ਕਰਾਉਣਾ ਚਾਹੁੰਦੇ ਹਾਂ, ਅਸੀਂ ਦੇਹ ਵਪਾਰ ਦਾ ਕੰਮ ਆ ਜਿਹੜਾ ਬੰਦ ਕਰਾਉਣਾ ਚਾਹੁੰਦੇ ਹਾਂ, ਸੱਟੇ ਜਿਹੜਾ ਬਾਜ਼ਾਰਾ ਚੱਲਦਾ ਸ਼ਰੇਆਮ ਚੱਲ ਰਿਹਾ, ਇਹ ਗਲੀਆਂ ਦੇ ਵਿੱਚ ਹੀ ਆਸੇ-ਪਾਸੇ ਸਾਰਾ ਕੁਝ ਜਿੰਨਾ ਕੁਝ ਚੱਲ ਰਿਹਾ। ਤੇ ਕੀ ਹੁਣ ਵਿਸ਼ਵਾਸ ਕੀਤਾ ਜਾਵੇ ਕਿ ਭਗਵੰਤ ਮਾਨ ਤਾਂ ਇੱਕ ਪਾਸੇ ਜ਼ੋਰ ਲਾ ਰਿਹਾ ਕਿ ਚਿੱਟਾ ਬਿਲਕੁਲ ਖਤਮ ਹੋ ਚੁੱਕਿਆ, ਬਹੁਤ ਸਾਰੇ ਪਰਚੇ ਪੈ ਚੁੱਕੇ ਨੇ। ਰਾਮਪੁਰਾ ਹਲਕਾ ਤੋਂ ਦਿਖਾ ਰਹੇ ਹਾਂ, ਬਾਕੀ ਹਲਕਿਆਂ ਦੇ ਵਿੱਚ ਵੀ ਪਿੰਡਾਂ ਦੇ ਵਿੱਚ ਵੀ ਪਤਾ ਹੀ ਹੈ ਕੀ ਕੁਝ ਮਤਲਬ ਚੱਲ ਰਿਹਾ ਸ਼ਰੇਆਮ। ਤੇ ਇੱਕ ਗੱਲਾਂ ਅਫਵਾਹਾਂ ਹੀ ਆ ਕੱਲੀਆਂ, ਵੱਡੀਆਂ ਵੱਡੀਆਂ ਨਿਊਜ਼ ਖਬਰਾਂ ਦੇ ਵਿੱਚ ਖਬਰਾਂ ਦਿਖਾਈਆਂ ਜਾਂਦੀਆਂ ਕਿ ਚਿੱਟਾ ਖਤਮ ਹੋ ਚੁੱਕਿਆ। ਉਹ ਸਾਹਮਣੇ ਤੁਸੀਂ ਦੇਖ ਲੈਂਦੇ ਹੋਵੋਗੇ, ਉਹ ਸਾਹਮਣੇ ਦਿਖ ਰਿਹਾ ਸ਼ਿਵ ਆਪਣੇ ਸ਼ਿਵਪੁਰੀ ਮੰਦਿਰ, ਉਹਦੇ ਵਿੱਚ ਵੀ ਬਹੁਤ ਸਾਰੇ ਬੰਦੇ ਬਹਿੰਦੇ ਨੇ, ਆਪਦਾ ਸਮਾਨ ਲਾਉਂਦੇ ਨੇ, ਆਪਦਾ ਇੰਜੋਏ ਕਰਦੇ ਨੇ, ਉੱਥੇ ਹੀ ਪੈ ਜਾਂ ਪੂ ਜਾਂਦੇ ਨੇ, ਸ਼ਾਮ ਨੂੰ ਘਰੇ ਚਲੇ ਜਾਂਦੇ ਨੇ। ਮਤਲਬ ਰਾਮਬਾਗ ਦੇ ਵਿੱਚ ਵੀ ਬਹੁਤ ਸਾਰੀਆਂ ਰੌਣਕਾਂ ਜਿਹੜੀਆਂ ਲੱਗੀਆਂ ਰਹਿੰਦੀਆਂ ਨੇ, ਉਹ ਬਾਰਾਂ ਨੰਬਰ ਗਲੀ ਤੱਕ ਸਾਰਾ ਕੁਝ ਚੱਲਦਾ। ਕੁਛ ਕਿਸੇ ਮਰਜ਼ੀ ਤਰ੍ਹਾਂ ਦੀ ਤੁਹਾਨੂੰ ਚੀਜ਼ ਚਾਹੀਦੀ ਆ, ਉਹ ਹਰ ਇੱਕ ਤਰ੍ਹਾਂ ਦੀ ਚੀਜ਼ ਇੱਥੇ ਮਿਲ ਜੂਗੀ, ਚਾਹੇ ਦੇਹ ਵਪਾਰ ਨੂੰ ਕੋਈ ਚਾਹੀਦੀ ਆ, ਚਿੱਟਾ ਚਾਹੀਦਾ, ਸੱਟੇ ਦਾ ਕੰਮ ਚਾਹੀਦਾ, ਹੋਰ ਵੀ ਜਿੰਨੇ ਦੋ ਨੰਬਰ ਦੇ ਕੰਮ ਨੇ ਉਹ ਸਭ ਇੱਥੇ ਆਉਂਦੇ ਨੇ। ਲੋਕ ਸਾਥ ਬਹੁਤ ਘੱਟ ਦਿੰਦੇ ਨੇ, ਡਰਦੇ ਨੇ ਵੀ ਅਸੀਂ ਵੀਡੀਓ ਦੇ ਵਿੱਚ ਬੋਲਾਂਗੇ, ਅਸੀਂ ਨਾਮ ਲੈ ਦਾਂਗੇ ਕਿ ਆਹ ਬੰਦੇ ਚਿੱਟੇ ਇੱਥੇ ਵੇਚਦੇ, ਆਹ ਬੰਦੇ ਇੱਥੇ ਆਹ ਕੰਮ ਕਰਦੇ ਆ। ਉਹਨਾਂ ਨੂੰ ਡਰ ਲੱਗਦਾ ਕਿ ਸਾਡਾ ਨਾਮ ਨਾ ਡਿਸਕਲੋਜ਼ ਹੋ ਜੇ, ਪੁਲਿਸ ਵਾਲੇ ਨਾਮ ਨਾ ਦੱਸ ਦੇਣ ਕਿ ਸਾਡਾ ਅਗਲਾ ਕੋਈ ਦੁਕਾਨ ਤੋੜ ਜੂ ਜਾਂ ਸਾਡੀ ਕੋਈ ਲੱਤ ਬਾਂਹ ਤੋੜ ਜੂ। ਕਿਉਂ ਪਤਾ ਨਹੀਂ ਹੁੰਦਾ ਬੰਦਾ ਖਾ ਕੇ ਜੇ ਕਿਸੇ ਦਾ ਨਾਮ ਲੈਤਾ ਨਾ, ਅਗਲਾ ਖਾ ਪੀ ਕੇ ਉਹਦੇ ਕੋਈ ਬਾਹਰ ਕਰਜ਼ੇ ਤੁਰੇ ਜਾਂਦੇ ਤੇ ਰਾਤ ਨੂੰ ਡਰ ਹਰ ਇੱਕ ਹਰ ਇੱਕ ਨੂੰ ਹੀ ਹੁੰਦਾ। ਪਰ ਸਾਡਾ ਕੰਮ ਆ ਦਿਖਾਉਣਾ, ਸੱਚ ਦਿਖਾਉਣਾ ਕਿ ਜੋ ਕੰਮ ਰਾਮਪੁਰਾ ਫੂਲ ਦੇ ਵਿੱਚ ਇਹ ਹੋ ਰਿਹਾ। ਹਜੇ ਇੱਕ ਪਾਸਾ ਦਿਖਾਇਆ ਰਾਮਪੁਰਾ ਦਾ, ਹੋਰ ਬਹੁਤ ਸਾਰੇ ਜਗ੍ਹਾ ਹੈਗੀਆਂ ਨੇ ਰਾਮਪੁਰਾ ਦੀਆਂ ਜਿੱਥੇ ਹਰ ਇੱਕ ਚੀਜ਼ ਦੋ ਨੰਬਰ ਦੀ ਉਹ ਸ਼ਰੇਆਮ ਮਿਲ ਮਿਲ ਰਹੀ ਆ, ਵਿਕ ਰਹੀ ਆ। ਪੁਲਿਸ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਬੰਦੇ ਫੜੇ ਜਾਂਦੇ ਨੇ, ਉਹਨਾਂ ਦੀ ਨਾਲ ਦੀ ਨਾਲ ਬਾਹਰ ਵੀ ਆ ਜਾਂਦੇ ਨੇ, ਜ਼ਮਾਨਤ ਹੋ ਜਾਂਦੀ ਹੈ ਬਹੁਤ ਜਲਦੀ, ਤੇ ਆਪਦਾ ਸ਼ਰੇਆਮ ਵੇਚ ਰਹੇ ਨੇ, ਕੋਈ ਡਰ ਨਹੀਂ। ਕੋਈ ਬੋਲੂਗਾ ਉਹਦੇ ਅਸੀਂ ਲੱਤਾਂ ਬਾਹਾਂ ਤੋੜ ਦਾਂਗੇ, ਉਹਨੂੰ ਡਰਾ ਦਾਂਗੇ, ਧਮਕਾ ਦਾਂਗੇ, ਸੌ ਚੀਜ਼ਾਂ। ਜਿੱਥੇ ਪੁਲਿਸ ਪ੍ਰਸ਼ਾਸਨ ਸਾਥ ਦੇ ਰਿਹਾ ਜਾਂ ਐਮਐਲਏ ਨਹੀਂ ਚੰਗੀ ਤਰ੍ਹਾਂ ਕੋਈ ਕਾਰਵਾਈ ਕਰ ਰਿਹਾ, ਤਾਂ ਮੂਹਰੇ ਵੋਟਾਂ ਵੀ ਦੋ ਹਜ਼ਾਰ ਸਤਾਈ ਦੀਆਂ ਆ ਰਹੀਆਂ ਨੇ, ਤਾਂ ਲੋਕ ਜਵਾਬ ਦੇ ਦੇਣਗੇ ਭਗਵੰਤ ਮਾਨ ਨੂੰ, ਹਲਕਾ ਵਿਧਾਇਕ ਨੂੰ ਵੀ ਦੇ ਦੇਣਗੇ ਕਿ ਜਿਨ੍ਹਾਂ ਨੇ ਮੁੜ ਕੇ ਪੁੱਛ ਨਹੀਂ, ਅਹ ਵੋਟਾਂ ਲੈ ਕੇ ਮੁੜ ਕੇ ਆਮ ਲੋਕਾਂ ਕੰਨੀ ਝਾਕੇ ਵੀ ਨਹੀਂ। ਇਹ ਸਾਰਾ ਹਾਲ ਦਿਖਾ ਰਿਹਾ ਤੁਹਾਨੂੰ ਸ਼ਾਮ ਨੂੰ। ਉੱਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ, ਗੇੜਾ ਮਾਰਿਆ ਕਰੋ, ਗੇੜਾ ਰੱਖਿਆ ਕਰੋ। ਚਾਰ ਨੰਬਰ ਗਲੀ ਤੋਂ ਪਿੱਛੋਂ ਤਿੰਨ ਨੰਬਰ ਗਲੀ ਤੋਂ ਲੈ ਕੇ ਉਹ ਬਾਰਾਂ ਨੰਬਰ ਗਲੀ ਤੱਕ ਹਰ ਇੱਕ ਚੀਜ਼ ਬੜੀ ਆਸਾਨੀ ਦੇ ਨਾਲ, ਦੋ ਨੰਬਰ ਵਾਲੀ ਕਹਿਣ ਵਾਲੀ, ਬੜੀ ਆਸਾਨੀ ਦੇ ਨਾਲ ਇੱਥੇ ਮਿਲ ਜਾਂਦੀ ਹੈ।